ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਸੰਨਿਆਸੀ ਸਾਧਾਂ ਦੀ ਕੁੜੀ ਆਈ ਆ ਜੀ। ਸੰਨਿਆਸੀ ਸਾਧ ਹੁੰਦੇ ਨੇ ਜਿਹੜੇ, ਤੇ ਉਹਨਾਂ ਨੂੰ ਮੁੰਡਾ ਫੌਜੀ ਚਾਹੀਦਾ ਜੀ। ਜੇ ਫੌਜੀ ਨਾ ਹੋਇਆ ਤਾਂ ਇੱਧਰ ਹੀ ਕੋਈ ਮੁਲਾਜ਼ਮ ਹੋਵੇ ਮੁੰਡਾ। ਜ਼ਮੀਨ ਜਮੂਨ ਦਾ ਜ਼ਿਆਦਾ ਰੌਲਾ ਹੈ ਨਹੀਂ, ਬਸ ਮੁੰਡਾ ਮੁਲਾਜ਼ਮ ਹੋਵੇ, ਚਾਹੇ ਮੁੰਡਾ ਫੌਜੀ ਹੋਵੇ ਜਾਂ ਫਿਰ ਇੱਥੇ ਹੋਵੇ, ਡਾਕਟਰੀ ਲਾਈਨ ਦੇ ਵਿੱਚ, ਪੁਲਿਸ ਲਾਈਨ ਦੇ ਵਿੱਚ ਹੋਵੇ, ਤੇ ਆਪਾਂ ਨੂੰ ਇਦਾਂ ਦਾ ਮੁੰਡਾ ਚਾਹੀਦਾ ਜੀ। ਪਰ ਪਰਿਵਾਰ ਵਿਆਹ ਵਧੀਆ ਕਰਦਾ, ਮੰਗ ਡਿਮਾਂਡ ਨਹੀਂ ਦਿੰਦਾ ਪਰਿਵਾਰ, ਤੇ ਜ਼ਮੀਨ ਜਮੂਨ ਦਾ ਕੋਈ ਰੌਲਾ ਨਹੀਂ ਹੈਗਾ ਜੀ। ਕੁੜੀ ਹੈਗੀ ਹੈ ਇੱਧਰ ਸੰਗਰੂਰ ਏਰੀਏ ਚੋਂ। ਆਪਾਂ ਨੂੰ ਏਰੀਆ ਸੰਗਰੂਰ, ਧੂਰੀ, ਮਲੇਰਕੋਟਲਾ, ਪਟਿਆਲਾ, ਭਵਾਨੀਗੜ੍ਹ ਤੇ ਪਾਤੜਾਂ, ਦਿੜਬਾ, ਇੱਥੇ ਤੱਕ ਜਾਣਗੇ। ਇਧਰੋਂ ਬਰਨਾਲਾ, ਬਰਨਾਲਾ, ਪੱਖੋ ਕੈਂਚੀਆਂ ਤੱਕ ਚਲੇ ਜਾਣਗੇ ਜੀ। ਆਪਾਂ ਨੂੰ ਮੁੰਡਾ ਸੰਨਿਆਸੀ ਸਾਧਾਂ ਦਾ ਹੋਵੇ, ਚਾਹੇ ਜੱਟਾਂ ਦਾ ਹੋਵੇ, ਜ਼ਮੀਨ ਦਾ ਕੋਈ ਰੌਲਾ ਨਹੀਂ ਹੈਗਾ। ਵੀਡੀਓ ਨੂੰ ਕਰ ਦੇ ਦੱਬ ਕੇ ਸ਼ੇਅਰ ਤੇ ਕੁੜੀ ਦੀ ITI ਕਰੀ ਹੋਈ ਆ 12ਵੀਂ ਤੋਂ ਬਾਅਦ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਜੀ ਧਾਣਕਿਆਂ ਦੀ ਕੁੜੀ ਆਈ ਹੈ। ਧਾਣਕਿਆਂ ਦੀ ਕਾਸਟ ਵਗੈਰਾ ਮੈਨੂੰ ਵੀ ਨਹੀਂ ਪਤਾ ਵੀ ਧਾਣਕੇ ਹੁੰਦੇ ਕੀ ਨੇ, ਤੇ ਧਾਣਕਿਆਂ ਦੀ ਕੁੜੀ ਆਈ ਹੈ ਜੀ। ਪੰਜਾਬੀ ਬੋਲਦੇ ਨੇ, ਪੰਜਾਬੀ ਧਾਣਕੇ ਨੇ, ਤੇ ਆਪਾਂ ਨੂੰ ਉਹਦੇ ਲਈ ਇੱਕ ਚਾਹੀਦਾ ਵਧੀਆ ਲੜਕਾ। ਜ਼ਮੀਨ ਜਮੂਨ ਦਾ ਕੋਈ ਰੌਲਾ ਨਹੀਂ ਹੈਗਾ ਤੇ ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ ਤੇ ਪੂਰਾ ਜ਼ਿੰਮੇਵਾਰੀ ਵਾਲਾ ਪਰਿਵਾਰ ਹੈ ਜੀ। ਆਪਣੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਕੋਈ ਮੁੰਡਾ ਵਧੀਆ ਕਾਰੋਬਾਰ ਹੋਵੇ ਬਸ, ਜ਼ਮੀਨ ਜਮੂਨ ਦਾ ਕੋਈ ਚੱਕਰ ਨਹੀਂ, ਚਾਹੇ ਕਿੱਲਾ ਵੀ ਵਾਹਣ ਦਾ ਨਾ ਹੋਵੇ, ਪਰ ਵਧੀਆ ਜਿਵੇਂ ਦਿਹਾੜੀ ਦੱਪਾ ਕਰਦੇ ਹੁੰਦੇ ਨੇ ਮੁੰਡੇ ਜਾਂ ਕੋਈ ਚਾਹੇ ਆਪਦਾ ਕੰਮ ਕਰਦਾ ਹੋਵੇ ਵਧੀਆ। ਦਿਹਾੜੀ ਵੀ ਹੁਣ ਤਾਂ 700 ਨੂੰ ਪਹੁੰਚੀ ਪਈ ਹੈ, ਦਿਹਾੜੀ ਵੀ ਕਰਦਾ ਹੋਊ ਤਾਂ ਵਧੀਆ ਗੱਲ ਹੈ। ਤੇ ਮਿਸਤਰੀ ਵਾਲੀ ਦਿਹਾੜੀ ਹੁਣ ਪਹੁੰਚ ਗਈ 700 ਤੱਕ, ਅਗਲਾ ਕਹਿੰਦਾ ਵੀ 21,000 ਰੁਪਏ ਦਾ ਮਹੀਨੇ ਦਾ ਕਮਾਈ ਲਊਗਾ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੇ ਇਦਾਂ ਦੀ ਲੜਕੀ ਪਹਿਲੀ ਵਾਰ ਆਈ ਹੈ ਸਾਡੇ ਕੋਲ, ਜਿਨ੍ਹਾਂ ਨੂੰ ਕੋਈ ਜ਼ਮੀਨ ਦਾ ਚੱਕਰ ਨਹੀਂ ਹੈਗਾ, ਤਾਂ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਕੁੜੀ ਹੈਗੀ 25 ਸਾਲ ਦੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੀ ਲੜਕੀ ਆਈ ਹੈ ਜੀ। ਮੁੰਡਾ ਆਪਾਂ ਨੂੰ 8 ਤੋਂ 10 ਕਿੱਲਿਆਂ ਦੇ ਵਿੱਚ, 5'7", 5'6", 5'8", ਇੰਨੀ ਹਾਈਟ ਤੋਂ ਜ਼ਿਆਦਾ ਨਾ ਹੋਵੇ ਤੇ ਮੁੰਡਾ ਖੇਤੀ ਕਰਦਾ ਹੋਵੇ ਚੱਲੂਗਾ। ਕੁੜੀ ਵੀ ਘਰੇਲੂ ਹੀ ਹੈ ਜੀ, 12 ਕੁ ਪੜ੍ਹੀ ਹੋਈ ਆ, ITI ਕਰੀ ਹੋਈ ਆ ਕੁੜੀ ਦੀ। ਦੋ ਭੈਣਾਂ, ਇੱਕ ਭਰਾ। ਕੁੜੀ ਇੱਧਰਲੀ ਹੋਈ ਹੈ ਜੀ, ਕੁੜੀ ਹੈਗੀ ਮਲੇਰਕੋਟਲੇ ਏਰੀਏ ਦੀ। ਆਪਾਂ ਨੂੰ ਮੁੰਡਾ ਵੀ ਇੱਥੇ ਨੇੜੇ ਤੇੜੇ ਚਾਹੀਦਾ, ਲੁਧਿਆਣੇ ਏਰੀਏ ਤੱਕ ਆਉਂਦੇ ਨੇ ਜੀ। ਆਪਾਂ ਨੂੰ ਮੁੰਡਾ ਵਧੀਆ ਚਾਹੀਦਾ, ਘਰੇਲੂ ਚਾਹੀਦਾ, ਖੇਤੀਬਾੜੀ ਕਰਦਾ ਹੋਵੇ ਤੇ 8-10 ਕਿੱਲੇ ਜ਼ਮੀਨ ਦੇ ਹੋਣ। ਵਿਆਹ ਪਰਿਵਾਰ ਵਧੀਆ ਕਰਦਾ ਹੈ। ਠੀਕ ਹੈ, ਹਿਸਾਬ ਜੇ ਨਾਲ ਮੰਗ ਡਿਮਾਂਡ ਨਾ ਹੋਵੇ, ਵਿਆਹ ਪਰਿਵਾਰ ਪੂਰਾ ਵਧੀਆ ਕਰੂਗਾ ਜੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਆਪਾਂ ਨੂੰ ਜੱਟਾਂ ਦਾ ਲੜਕਾ ਹੀ ਚਾਹੀਦਾ ਜੀ, ਹੋਰ ਕਾਸਟ ਵਾਲੇ ਸੰਪਰਕ ਨਾ ਕਰਿਓ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਸੁਨਿਆਰਿਆਂ ਦੀ ਲੜਕੀ ਦਾ ਰਿਸ਼ਤਾ ਆਇਆ ਜੀ, ਡਿਵੋਰਸ ਹੋਇਆ ਹੋਇਆ ਹੈ, 26 ਕੁ ਸਾਲ ਉਮਰ ਹੈ ਤੇ ਭੈਣ ਲੁਧਿਆਣੇ ਤੋਂ ਹੈ। ਆਪਾਂ ਨੂੰ ਮੁੰਡਾ ਵੀ ਲੁਧਿਆਣੇ ਏਰੀਏ ਦੇ ਵਿੱਚ ਹੀ ਚਾਹੀਦਾ ਜੀ, ਹੋਵੇ ਵੀ ਸੁਨਿਆਰਾਂ ਦਾ, ਖੱਤਰੀਆਂ ਦਾ, ਰੋੜਿਆਂ ਦਾ, ਇਹ ਤਿੰਨ ਕਾਸਟਾਂ ਚੱਲ ਜਾਣਗੀਆਂ। ਜੱਟ ਜ਼ਿਮੀਂਦਾਰਾਂ ਦੇ ਇਹਨਾਂ ਨੇ ਨਹੀਂ ਕਰਨਾ ਜੀ, ਆਪਦੀ ਬਸ ਖੱਤਰੀ, ਰੋੜੇ ਤੇ ਸੁਨਿਆਰੇ, ਇਹ ਕਾਸਟ ਦੇ ਵਿੱਚ ਹੀ ਕਰਦੇ ਨੇ, ਠੀਕ ਹੈ। ਕੁੜੀ ਸੁਨਿਆਰਿਆਂ ਦੀ ਹੈ ਤੇ ਇੱਕ ਕੁੜੀ ਆਪਣੇ ਕੋਲੇ ਹੋਰ ਹੈ, ਇਸੇ ਕੁੜੀ ਦੀ ਛੋਟੀ ਭੈਣ, ਉਹ ਸੁਨਿਆਰਿਆਂ ਦੀ ਕਰਨਾ ਪਸੰਦ ਕਰਦੇ ਨੇ। ਉਹਨਾਂ ਨੂੰ ਵੀ ਚਲੋ ਵੀ ਕੁਆਰਾ ਹੋਵੇ ਮੁੰਡਾ, ਜਿਹੜਾ ਵੱਡੀ ਨੂੰ ਹੈ ਉਹ ਤਾਂ ਚਾਹੇ ਡਿਵੋਰਸੀ ਹੋਵੇ, ਤੇ ਛੋਟੀ ਕੁੜੀ ਨੂੰ ਆਪਾਂ ਨੂੰ ਮੁੰਡਾ ਕੁਆਰਾ ਚਾਹੀਦਾ, ਉਮਰ 20 ਸਾਲ ਹੈ ਕੁੜੀ ਦੀ। ਧੰਨਵਾਦ ਜੀ।